ਵਿਧਾਨ ਸਭਾ 'ਚ ਗੂੰਜਿਆ ਦੀਨਾਨਗਰ 'ਚ ਲੱਗਾ ਕੂੜੇ ਦੇ ਢੇਰ ਦਾ ਮੁੱਦਾ। ਵਿਧਾਇਕਾ ਅਰੁਨਾ ਚੌਧਰੀ ਨੇ ਸਪੀਕਰ ਸਾਹਿਬ ਨੂੰ ਇਸ ਕੰਮ 'ਚ ਤੇਜ਼ੀ ਲਿਆਉਣ ਦੀ ਕੀਤੀ ਮੰਗ। ਵਿਧਾਨ ਸਭਾ ਸ਼ੈਸ਼ਨ ਦੌਰਾਨ ਦੀਨਾਨਗਰ ਤੋਂ ਵਿਧਾਇਕਾ ਅਰੁਨਾ ਚੌਧਰੀ ਵੱਲੋਂ ਦੀਨਾਨਗਰ 'ਚ ਲੱਗੇ ਕੂੜੇ ਦੇ ਢੇਰ ਦਾ ਮੁੱਦਾ ਉਠਾਇਆ ਗਿਆ ਅਤੇ ਸਪੀਕਰ ਸਾਹਿਬ ਤੋਂ ਮੰਗ ਕੀਤੀ ਕਿ ਦੀਨਾਨਗਰ 'ਚ ਲੱਗੇ ਕੂੜੇ ਦੇ ਢੇਰ ਨੂੰ ਸ਼ਿਫਟ ਕਰਨ 'ਚ ਤੇਜ਼ੀ ਲਿਆਂਦੀ ਜਾਵੇ।
ਅਰੁਣਾ ਜੀ, ਅਰੁਨਾ ਚੌਧਰੀ ਜੀ।
Thank you, Speaker Sahib. Municipal committee Dinanagar ਦੇ ਵਿੱਚ ਗਾਰਬੇਜ ਡੰਪ ਦੀ ਇੱਕ ਬਹੁਤ ਵੱਡੀ ਸਮੱਸਿਆ, ਜਿਹੜੀ ਸ਼ਹਿਰ ਦੇ ਬਿਲਕੁਲ ਸੈਂਟਰਲੀ ਲੋਕੇਟਡ ਹੈ। ਇਹਨੂੰ ਪਿਛਲੀ ਸਰਕਾਰ ਦੇ ਵਿੱਚ ਇੱਥੇ ਦਾ ਕੂੜਾ ਜਿਹੜਾ, ਉਹਨੂੰ ਸੈਪਰੇਟਰ ਮਸ਼ੀਨ ਵੀ ਖਰੀਦ ਕੇ ਉਹਦਾ ਕੂੜਾ ਜਿਹੜਾ ਆ, ਉਹ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਹਦਾ ਪਰਮਾਨੈਂਟ ਹੱਲ ਜਿਹੜਾ ਆ, ਉਹ ਹੈ ਕਿ ਇਸ ਨੂੰ ਸ਼ਿਫਟ ਕੀਤਾ ਜਾਏ। ਗ੍ਰੀਨ ਟ੍ਰਿਬਿਊਨਲ ਨੇ ਵੀ ਕੜਾ ਸੰਗਿਆਨ ਇਹਦਾ ਲਿੱਤਾ ਆ। ਸੋ ਇੱਥੇ ਆਪਣਾ ਲੋਕਲ ਬਾਡੀਜ਼ ਮਿਨਿਸਟਰਸ ਬੈਠੇ ਨੇ। ਅਸੀਂ ਪਿਛਲੀ ਵਾਰੀ ਚੇਚੀਆਂ ਛੋੜੀਆਂ ਪਿੰਡ ਦੀ ਜਗ੍ਹਾ ਵੀ ਆਇਡੈਂਟੀਫਾਈ ਕੀਤੀ ਸੀ, ਜਿਹੜੀ ਕਿ ਬਿਆਸ ਦੇ ਲਾਗੇ ਧੁੱਸੀ ਤੋਂ ਪਾਰ ਹੈ ਔਰ ਬਹੁਤ ਹੀ ਮੁਫੀਦ ਜਗ੍ਹਾ ਹੈ। ਸੋ ਇਸ ਕਰਕੇ ਮੇਰੀ ਰਿਕੁਐਸਟ ਹੈ ਕਿ ਇਸ ਡੰਪ ਨੂੰ ਜਲਦੀ ਤੋਂ ਜਲਦੀ ਸ਼ਿਫਟ ਕੀਤਾ ਜਾਏ, ਤਾਂ ਕਿ ਬਰਸਾਤ ਦੇ ਵੇਲੇ ਖਾਸ ਤੌਰ ਤੇ ਬਿਮਾਰੀਆਂ ਤੋਂ ਬਚਿਆ ਜਾ ਸਕੇ ਔਰ ਲੋਕਾਂ ਨੂੰ ਵੀ ਸੁੱਖ ਦਾ ਸਾਹ ਮਿਲੇ। ਸੋ ਇਹਦੇ ਬਾਰੇ ਚ ਇਸ ਪ੍ਰੋਸੈਸ ਜਿਹੜਾ ਆ, ਇਹ ਬਹੁਤ ਸਲੋ ਚੱਲ ਰਿਹਾ ਹੈ, ਇਹਨੂੰ ਤੇਜ਼ੀ ਇਹਦੇ ਵਿੱਚ ਲਿਆਈ ਜਾਵੇ ਤਾਂ ਕਿ ਇਹ ਡੰਪ ਜਿਹੜਾ ਸ਼ਹਿਰ ਦੇ ਵਿੱਚੋਂ ਵਿੱਚ ਜਿਹੜਾ ਲੋਕੇਟਡ ਹੈ, ਇਹ ਉੱਥੇ ਸ਼ਿਫਟ ਕੀਤਾ ਜਾਵੇ।